Tesla ਦਾ ਜਿਹੜਾ ਸਟਾਕ ਆ, ਉਹ ਰੈੱਡ ਦੇ ਵਿੱਚ ਆ। ਬਹੁਤ ਸਾਰੇ ਲੋਕ ਪੂਰੇ ਅਮਰੀਕਾ ਦੇ ਵਿੱਚ ਪ੍ਰੋਟੈਸਟ ਕਰ ਰਹੇ ਟੈਸਲਾ ਦੇ ਅਗੇਂਸਟ। ਬੇ ਏਰੀਆ ਵੀ, ਬੇ ਏਰੀਆ ਦੇ ਲੋਕਾਂ ਨੇ ਵੀ ਜੁਆਇਨ ਕੀਤਾ। ਬੇ ਏਰੀਏ ਦੇ ਬਹੁਤ ਸਾਰੇ ਸ਼ਹਿਰਾਂ 'ਚ ਪੋਸਟਰ ਲੱਗੇ ਹੋਏ ਆ ਵੀ ਜਿਹੜੀ ਟੈਸਲਾ ਖਰੀਦਣੀ ਬੰਦ ਕਰੋ, ਇਸ ਨੂੰ ਵੇਚ ਦਿਓ। ਕਈ ਜਗ੍ਹਾ ਦੇ ਉੱਤੇ ਟੈਸਲਾ ਦੇ ਜਿਹੜੀਆਂ ਸੇਲਜ਼ ਆਫਿਸ ਆ, ਉਹ ਭੰਨ ਤੋੜ ਵੀ ਕੀਤੀ ਗਈ ਹੈਗੀ ਆ। ਟਰੰਪ ਉਹਨਾਂ ਨੇ ਟੈਸਲਾ ਖੁਦ ਖਰੀਦ ਕੇ ਉਹਦੀ ਜਿਹੜੀ ਸਪੋਰਟ ਕਰਨ ਦੀ ਵੀ ਜਿਹੜੀ ਕੋਸ਼ਿਸ਼ ਕੀਤੀ ਹੈਗੀ ਆ। ਸੋ ਸਾਰਾ ਕਾਸੀ ਦੇ ਵਿੱਚ ਜੋ ਜਿਸ ਡਿਪਾਰਟਮੈਂਟ ਨੂੰ, ਡੋਜ ਨੂੰ ਲੀਡ ਕਰ ਰਹੇ ਆ ਐਲੋਨ ਮਸਕ, ਟੈਸਲਾ ਦੇ ਸੀਈਓ, ਉਹਨਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਫੈਡਰਲ ਵਰਕਰਸ ਨੂੰ ਲੇ ਆਫ ਕੀਤਾ ਹੈ। ਉਹਦੇ ਕਰਕੇ ਲੋਕ ਔਖੇ ਆ। 50% Tesla ਦਾ ਸਟਾਕ Election ਵਾਲੇ ਦਿਨ ਤੋਂ ਲੈ ਕੇ ਹੁਣ ਤੱਕ ਡਾਊਨ ਜਾ ਚੁੱਕਾ ਹੈਗਾ ਆ। ਬੇ ਏਰੀਆ ਦੇ ਲੋਕ ਇਹ ਕਹਿੰਦੇ ਆ ਵੀ ਅਸੀਂ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਦਾ ਨੁਕਸਾਨ ਕਰਨ ਦੇ ਲਈ ਸਾਡਾ ਕੋਈ ਇੱਛਾ ਨਹੀਂ ਹੈਗੀ, ਪਰ ਅਸੀਂ ਫਾਈਨੈਂਸ਼ੀਅਲੀ ਜਿਹੜਾ ਹਿੱਟ ਕਰਨਾ ਚਾਹੁੰਦੇ ਆ ਟੈਸਲਾ ਦੀਆਂ ਕਾਰਾਂ ਦੁਆਰਾ ਕੀ ਵੇਚ ਕੇ ਤੇ ਨਾ ਨਵੀਆਂ ਜਿਹੜੀਆਂ ਕਾਰਾਂ ਆ ਉਹ ਖਰੀਦ ਕੇ।
ਜੀ, ਟਰੰਪ ਉਹਨਾਂ ਨੇ ਕਿਹਾ ਸੀਗਾ, ਜਦੋਂ ਤੋਂ ਟੈਸਲਾ ਦੇ ਕਈ ਗੱਡੀਆਂ ਨੂੰ ਅੱਗ ਲੱਗੀ ਆ, ਉਹਦੇ ਖਿਲਾਫ ਪ੍ਰੋਟੈਸਟ ਹੋਏ ਆ, ਟਰੰਪ ਉਹਨਾਂ ਨੇ ਕਿਹਾ ਵੀ ਵਾਇਲੈਂਸ ਅਗੇਂਸਟ ਟੈਸਲਾ, ਉਸ ਨੂੰ ਡੋਮੈਸਟਿਕ ਟੈਰਰਿਜ਼ਮ ਦੇ ਤੌਰ ਦੇ ਉੱਤੇ ਇਹ ਦੇਖਣਗੇ। 2 ਕੁ ਦਿਨ ਪਹਿਲਾਂ ਜਿਹੜਾ ਆ ਰਾਸ਼ਟਰਪਤੀ ਟਰੰਪ ਨੇ ਇਹ ਬਿਆਨ ਦਿੱਤਾ ਸੀ, ਜਦ ਯਾਦ ਹੋਣਾ ਸਿਐਟਲ ਦੇ ਵਿੱਚ ਜਿਹੜੇ ਟੈਸਲਾ ਟਰੱਕ ਆ, ਉਹਨਾਂ ਨੂੰ ਅੱਗ ਜਿਹੜੀ ਉਹ ਲਾ ਦਿੱਤੀ ਗਈ ਸੀ। ਉਹਨਾਂ ਨੇ ਕਿਹਾ ਵੀ ਜਿਨ੍ਹਾਂ ਨੇ ਇਹ ਕੰਮ ਕੀਤਾ ਆ, they will go through hell. Trump ਹੁਣਾਂ ਨੇ ਈਲੋਨ ਮਸਕ ਦਾ, ਜਿੱਦਾਂ ਤੁਸੀਂ ਦੱਸਿਆ ਹੀ ਆ ਵੀ ਉਹ ਪੂਰੀ ਤਰ੍ਹਾਂ ਸਪੋਰਟ ਦੇ ਵਿੱਚ ਨਾਲ ਆ। ਉਦਾਂ ਜੇ ਮੰਨਿਆ ਜਾਵੇ ਵਾਈਟ ਹਾਊਸ ਦਾ ਜਾਂ ਅਦਾਲਤੀ ਦਸਤਾਵੇਜ਼ਾਂ ਦੇ ਮੁਤਾਬਕ ਡੋਜ ਨੂੰ ਟਰੰਪ ਹੁਣੀ ਰਨ ਕਰ ਰਹੇ ਆ, ਪਰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਸਭ ਨੂੰ ਪਤਾ ਆ ਵੀ ਡੋਜ ਨੂੰ ਇਸ ਟਾਈਮ ਈਲੋਨ ਮਸਕ ਹੀ ਜਿਹੜਾ ਉਹ ਰਨ ਕਰ ਰਿਹਾ ਆ, ਕਿਉਂਕਿ ਉਹ ਅਧਿਕਾਰਤ ਇਲੈਕਟਿਡ ਅਧਿਕਾਰੀ ਨਹੀਂ ਆ, ਉਸ ਦੀ ਸੈਨੇਟ ਦੇ ਵਿੱਚ ਕਨਫਰਮੇਸ਼ਨ ਨਹੀਂ ਹੋਈ ਤੇ ਇੱਕ ਸਰਕਾਰੀ ਏਜੰਸੀ ਨੂੰ ਰਨ ਕਰਨ ਦਾ ਉਹਦੇ ਕੋਲ ਇਸ ਤਰੀਕੇ ਦੇ ਨਾਲ ਅਖਤਿਆਰ ਨਹੀਂ ਹੈਗਾ। ਸੋ ਅਦਾਲਤ ਦੇ ਵਿੱਚ ਜਾਂ ਲੀਗਲ ਦੇ ਵਿੱਚ ਟਰੰਪ ਹੋਣੀ, ਪਰ ਉਦਾਂ ਕਹਿੰਦੇ ਵੀ ਜਿਹੜੇ ਈਲੋਨ ਮਸਕ ਆ, ਉਹ ਇਸ ਦੇ ਵਿੱਚ ਸ਼ਾਟਸ ਕਾਲ ਕਰ ਰਹੇ ਨੇ।